ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ।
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 ਧੰਨ ਧੰਨ ਸ਼ਹੀਦ।
ਵਿਸਰ ਨਾਹੀ ਦਾਤਾ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਹਮ ਸਾਰੇ ਦੀਨ ਦਇਆਲ ਨ ਤੁਮ ਸਰ ਹੋ, ਹਮ ਸਾਰੇ ਦੀਨ ਦਇਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ, ਹਮ ਸਾਰੇ ਦੀਨ ਦਇਆਲ ਨ ਤੁਮ ਸਰ ਹੋ, ਹਮ ਸਾਰੇ ਦੀਨ ਦਇਆਲ ਨ ਤੁਮ ਸਰ। ਬਚਨੀ ਤੋਰੇ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ।
ਬਚਨੀ ਤੋਰੇ ਮੋਰੀ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਮ ਸਰ ਦੀਨਾ ਦਇਆਲ ਨ ਤੁਮ ਸਰ ਹੋ, ਹਮ ਸਰ ਦੀਨਾ ਦਇਆਲ ਨ ਤੁਮ ਸਰ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਇਹ ਜਨਮ ਤੁਮਾਰੇ ਲੇਖੇ।
ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ।
ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ।
ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ।
ਛਕੀ ਹੋਈ ਹੈ। ਸੋ ਇਹ ਬਹੁਤ ਵੱਡੀ ਬਖਸ਼ਿਸ਼ ਹੈ ਤੁਹਾਡੇ ਸਾਰੇ ਇਸ ਜਥੇ ਤੇ। ਸੋ ਸਾਰੇ ਇੱਕ ਵਾਰੀ ਆਪਾਂ ਅ, ਗੁਰੂ ਪਾਤਸ਼ਾਹ ਦਾ ਜਿਹੜਾ ਜੈਕਾਰਾ ਆ, ਉਹ ਉੱਚੀ ਆਵਾਜ਼ 'ਚ ਬੁਲੰਦ ਕਰੀਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵਾਹਿਗੁਰੂ ਦੇ ਆਪਾਂ ਜਾਪ ਕਰ ਰਹੇ ਸੀਗੇ ਤਾਂ ਤੁਸੀਂ ਦੇਖੋ ਵੀ ਇੱਕ ਗੂੜਾ ਰੰਗ ਚੜਿਆ ਨਜ਼ਰ ਆਇਆ, ਨਾਮ ਦਾ ਰੰਗ ਕਹਿੰਦੇ ਜਿਹਨੂੰ ਆਪਾਂ। ਬੇਸ਼ੱਕ ਅਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਗੁਰਮੰਤਰ ਅਭਿਆਸ ਲਈ ਜੁੜਦੇ ਹਾਂ, ਪਰ ਜੋ ਆਨੰਦ ਸਤ ਸੰਗਤ ਚ ਆਉਂਦਾ ਹੈ, ਸਾਧ ਸੰਗਤ ਚ ਆਉਂਦਾ, ਉਹ ਆਨੰਦ ਕੱਲਿਆਂ ਨਹੀਂ ਮਿਲਦਾ। ਹਾਂ, ਬੇਸ਼ੱਕ ਸਾਨੂੰ ਇਕਾਂਤ 'ਚ ਜੁੜਨਾ ਚਾਹੀਦਾ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਹਾਜ਼ਰੀ ਲਵਾਉਣੀ ਚਾਹੀਦੀ ਹੈ, ਪਰ ਸੰਗਤ ਦੇ ਵਿੱਚ ਹਮੇਸ਼ਾ ਰੱਬ ਹਾਜ਼ਰ ਹੁੰਦਾ। ਸੋ ਮੈਂ ਧੰਨਵਾਦੀ ਹਾਂ ਭਾਈ ਜੋਰਾਵਰ ਸਿੰਘ ਜੀਆਂ ਦਾ, ਇਹਨਾਂ ਦੇ ਸਮੂਹ ਪਰਿਵਾਰ ਦਾ। ਅਹ ਬਾਬਾ ਜੀ ਜੁੜ ਬੈਠੇ ਨੇ।